ਹਾਂਜੀ, ਅੱਜ ਦੀ ਪਹਿਲੀ ਗੱਡੀ ਹੈ ਜੀ ਥਾਰ, 2013 ਮਾਡਲ ਗੱਡੀ ਹੈ, ਪੰਜਾਬ ਰਜਿਸਟਰ ਹੈ, PB 65 Mohali ਦਾ ਗੱਡੀ ਦਾ ਨੰਬਰ ਹੈ। ਫਸਟ ਓਨਰ ਗੱਡੀ ਹੈ, ਫੁੱਲ ਇੰਸ਼ੋਰੈਂਸ ਹੈ, ਨਵੀਂ ਬੈਟਰੀ ਹੈ, 12 ਸਪੀਕਰ, 2 ਐਂਪ, ਇੱਕ ਸਬਵੂਫਰ, ਸੋਨੀ ਦਾ Android Auto and CarPlay stereo ਲੱਗਿਆ ਜੀ। ਪ੍ਰੋ ਫੈਂਡਰ 2 ਇੰਚੀ ਲਿਫਟ ਕਿੱਟ ਲੱਗੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਥਾਰ ਦੀ ਰੱਖੀ ਗਈ ਹੈ 6,50,000। ਅਗਲੀ ਗੱਡੀ ਹੈ ਜੀ Hyundai i20 sports ਗੱਡੀ, 2016 ਮਾਡਲ ਗੱਡੀ ਹੈ, PB 65 Mohali ਦਾ ਗੱਡੀ ਦਾ ਨੰਬਰ ਹੈ, ਫਸਟ ਓਨਰ ਹੈ, 82,000 ਕਿਲੋਮੀਟਰ ਗੱਡੀ ਚੱਲੀ ਹੈ, ਵੈਲ ਮੇਨਟੇਨਡ ਗੱਡੀ ਹੈ, ਦੋਵੇਂ ਚਾਬੀਆਂ ਮਿਲ ਜਾਣਗੀਆਂ, ਡੀਜ਼ਲ ਵੇਰੀਐਂਟ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 5,50,000। ਅਗਲੀ ਗੱਡੀ ਹੈ ਜੀ 2011 ਮਾਡਲ i20 sports, diesel ਗੱਡੀ ਹੈ, ਥਰਡ ਓਨਰ ਹੈ, 80,000 ਕਿਲੋਮੀਟਰ ਗੱਡੀ ਚੱਲੀ ਹੈ, ਫੁੱਲ ਇੰਸ਼ੋਰੈਂਸ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 2,20,000। ਅਗਲੀ ਗੱਡੀ ਹੈ ਜੀ Alto K10, 2011 model ਗੱਡੀ ਹੈ, ਚੰਡੀਗੜ੍ਹ ਦਾ ਗੱਡੀ ਦਾ ਨੰਬਰ ਹੈ, ਸੈਕਿੰਡ ਓਨਰ ਹੈ, 85,000 ਕਿਲੋਮੀਟਰ ਗੱਡੀ ਚੱਲੀ ਹੈ, ਦੋਵੇਂ ਚਾਬੀਆਂ ਮਿਲ ਜਾਣਗੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 1,90,000। ਇਹਨਾਂ ਚਾਰੇ ਗੱਡੀਆਂ ਥਾਰ, ਦੋਵੇਂ i20 ਅਤੇ Alto K10 ਦੀ ਲੋਕੇਸ਼ਨ ਹੈ ਜੀ ਚੰਡੀਗੜ੍ਹ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ 86868 64571, 86868 64571। ਇਹਨਾਂ ਚਾਰੇ ਗੱਡੀਆਂ ਬਾਰੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਗਲੀ ਗੱਡੀ ਹੈ ਜੀ Swift VDI, 2013 model ਗੱਡੀ ਹੈ, ਪੰਜਾਬ ਰਜਿਸਟਰ ਹੈ, PB 42 ਗੱਡੀ ਦਾ ਨੰਬਰ ਹੈ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ 70-75 ਪੈਸੇ ਗੱਡੀ ਦੇ ਟਾਇਰ ਪਏ ਹੈ, ਬਿਲਕੁਲ ਓਰੀਜਨਲ ਪੇਂਟ ਹੈ, ਨਵੀਂ ਮੈਟਿੰਗ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ 3,35,000। ਲੋਕੇਸ਼ਨ ਹੈ ਜੀ ਗੱਡੀ ਦੀ ਨਥਾਣਾ ਭਗਤਾ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ 94652 90062, 94652 90062। ਬਾਕੀ ਆਪਣਾ WhatsApp number left corner ਵਿੱਚ ਸ਼ੋਅ ਹੋ ਰਿਹਾ ਹੈ। ਕਿਸੇ ਵੀ ਕਾਰ, ਟਰੈਕਟਰ, ਜੀਪ, ਟਰਾਲੀ, ਮੋਟਰਸਾਈਕਲ, ਜ਼ਮੀਨ ਪਲਾਟ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ। ਆਪਣੇ ਸਾਧਨ ਦੀਆਂ 8-10 ਫੋਟੋਆਂ ਜਾਂ 2-3 ਮਿੰਟ ਦੀ video, model, condition, demand, area, engine ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਜਾਂ ਹੋਰ ਕੋਈ ਵੀ ਬਣਦੀ ਜਾਣਕਾਰੀ ਤੁਸੀਂ ਸਾਨੂੰ ਇਸ ਨੰਬਰ ਉੱਪਰ ਸੈਂਡ ਕਰ ਸਕਦੇ ਹੋ। ਤੁਹਾਡੀ ਐਡ ਆਪਣੇ ਚੈਨਲ ਉੱਪਰ ਬਿਲਕੁਲ ਫ੍ਰੀ ਲਾਈ ਜਾਵੇਗੀ ਜੀ।
ਅਗਲੀ ਗੱਡੀ ਹੈ ਜੀ ਫਿਰ Swift VDI, 2013 model ਗੱਡੀ, ਪੰਜਾਬ ਰਜਿਸਟਰ ਗੱਡੀ ਹੈ ਜੀ। PB03 ਬਠਿੰਡੇ ਦਾ ਗੱਡੀ ਦਾ ਨੰਬਰ ਹੈ। AC heater ਗੱਡੀ ਦੇ ਸਭ ਵਰਕਿੰਗ ਹੈ, ਵੈਲਿਡ ਇੰਸ਼ੋਰੈਂਸ ਹੈ। ਜੇ ਗੱਲ ਕਰੀਏ ਟਾਇਰਾਂ ਦੀ ਤਾਂ 60 ਤੋਂ 65 ਪੈਸੇ ਗੱਡੀ ਦੇ ਟਾਇਰ ਪਏ ਹੈ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ। ਸਸਪੈਂਸ਼ਨ ਵਗੈਰਾ ਬਿਲਕੁਲ ਨਵਾਂ ਹੈ। ਸੈਕਿੰਡ ਓਨਰ ਗੱਡੀ ਹੈ। 15 ਇੰਚੀ ਅਲੋਏ ਲੱਗੇ ਹੈ। ਟੱਚ ਸਟੀਰੀਓ, ਬੈਕ ਸੈਂਸਰ ਅਤੇ ਬੈਕ ਕੈਮਰਾ ਲੱਗਿਆ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 3,60,000। ਲੋਕੇਸ਼ਨ ਹੈ ਬਾਈਆਂ ਦੀ ਜੈਤੋ ਮੰਡੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 78888 45256, 78888 45256। ਅਗਲੀ ਹੈ ਜੀ Hyundai Verna ਗੱਡੀ, 2011 ਮਾਡਲ ਗੱਡੀ ਹੈ। PB 10 ਲੁਧਿਆਣੇ ਦਾ ਗੱਡੀ ਦਾ ਨੰਬਰ ਹੈ। ਫੋਰਥ ਓਨਰ ਹੈ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ। ਅਲੋਏ ਬਾਈ ਹੁਣੀ ਕੱਢਣਗੇ, ਅਲੋਏ ਨਾਲ ਨਹੀਂ ਮਿਲਨੇ। 1,26,000 ਕਿਲੋਮੀਟਰ ਗੱਡੀ ਚੱਲੀ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 3,30,000। ਲੋਕੇਸ਼ਨ ਹੈ ਜੀ ਗੱਡੀ ਦੀ ਸੰਗਰੂਰ। ਨੰਬਰ ਬਾਈਆਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 98555 06884, 98555 06884। ਅਗਲੀ ਗੱਡੀ ਹੈ ਜੀ ਸਵਿਫਟ, 2013 ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ। PB 08 ਗੱਡੀ ਦਾ ਨੰਬਰ ਹੈ। 1,22,000 ਕਿਲੋਮੀਟਰ ਗੱਡੀ ਚੱਲੀ ਹੈ। ਸਾਰੀ ਗੱਡੀ ਓਰੀਜਨਲ ਹੈ, ਕੋਈ ਪੀਸ ਚੇਂਜ ਨਹੀਂ ਗੱਡੀ ਦਾ। ਬਿਲਕੁਲ ਨਵੇਂ ਅਲੋਏ ਟਾਇਰ ਲੱਗੇ ਹੈ। ਬਾਈ ਨੇ ਫੋਰਨ ਜਾਣਾ ਹੈ, ਇਸ ਕਰਕੇ ਗੱਡੀ ਸੇਲ ਕਰ ਰਹੇ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 4 ਲੱਖ। ਲੋਕੇਸ਼ਨ ਹੈ ਜੀ ਬਾਈਆਂ ਦੀ ਰਾਏਕੋਟ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 78887 31113, 78887 31113। ਅਗਲੀ ਗੱਡੀ ਹੈ ਜੀ Swift Dzire ZDI, 2009 model ਗੱਡੀ ਹੈ। 3 ਮਹੀਨਿਆਂ ਦੀ ਗੱਡੀ ਦੀ ਪਾਸਿੰਗ ਪਈ ਹੈ। ਡੀਜ਼ਲ ਗੱਡੀ ਹੈ। ਇੰਜਨ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੈ। ਨਵੇਂ ਸੀਟ ਕਵਰ ਹੈ, ਅਲੋਏ ਲੱਗੇ ਹੈ। PB 19 ਗੱਡੀ ਦਾ ਨੰਬਰ ਹੈ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਰੇਟ ਬਾਈਆਂ ਵੱਲੋਂ ਗੱਡੀ ਦਾ ਰੱਖਿਆ ਗਿਆ ਜੀ 1,45,000। ਰੇਟ ਜਮਾਂ ਫਿਕਸ ਹੈ ਜੀ, ਇਸ ਤੋਂ ਘੱਟ ਨਹੀਂ ਹੋਣਾ। ਲੋਕੇਸ਼ਨ ਹੈ ਜੀ ਬਾਈਆਂ ਦੀ ਪਿੰਡ ਗੋਂਦਵਾਲ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਨੰਬਰ ਬਾਈਆਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ, 97818 77613, 97818 77613। ਅਗਲੀ ਗੱਡੀ ਹੈ ਜੀ Hyundai i20 megna, 2013 model ਗੱਡੀ ਹੈ, ਸੈਕਿੰਡ ਓਨਰ ਹੈ। 95,000 ਵਿਦ ਸਰਵਿਸ ਰਿਕਾਰਡ ਗੱਡੀ ਚੱਲੀ ਹੈ। ਨਾਨ ਐਕਸੀਡੈਂਟਲ ਗੱਡੀ ਹੈ। ਆਟੋ ਫੋਲਡ ਮਿਰਰ ਹੈ। ਸਾਰਾ ਕੰਮ ਹੋਇਆ ਗੱਡੀ ਦਾ, ਗੱਡੀ ਬਿਲਕੁਲ ਓਕੇ ਹੈ, ਕੋਈ ਖਰਚਾ ਨਹੀਂ ਲਾਉਣ ਵਾਲਾ।
ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 2,70,000। ਲੋਕੇਸ਼ਨ ਹੈ ਜੀ ਗੱਡੀ ਦੀ ਅਬੋਹਰ। ਨੰਬਰ ਬਾਈਆਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ 98887 42920, 98887 42920। ਅਗਲੀ ਗੱਡੀ ਹੈ ਜੀ Swift Dzire VDI, 2016 model ਗੱਡੀ ਹੈ, ਪੰਜਾਬ ਰਜਿਸਟਰ ਹੈ, PB 11 ਗੱਡੀ ਦਾ ਨੰਬਰ ਹੈ, ਸੈਕਿੰਡ ਓਨਰ ਹੈ, ਦੋਵੇਂ ਚਾਬੀਆਂ ਮਿਲ ਜਾਣਗੀਆਂ, 7D matting ਹੈ, ਨਵੇਂ ਸੀਟ ਕਵਰ ਹੈ, ਟੱਚ ਸਕਰੀਨ ਲੱਗਿਆ ਹੈ, ਨਵੇਂ ਟਾਇਰ ਹੈ, ਆਲ ਓਰੀਜਨਲ ਗੱਡੀ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ 5,15,000। ਲੋਕੇਸ਼ਨ ਹੈ ਜੀ ਗੱਡੀ ਦੀ ਗੋਇਲ ਕਾਰ ਬਾਜ਼ਾਰ ਅਮਲੋਹ। ਨੰਬਰ ਬਾਈਆਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈ 76588 51932, 76588 51932। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਤੇ ਸਾਰੇ ਵੀਰਾਂ ਨੇ comment ਕਰਕੇ ਦੱਸਣਾ ਕਿ ਅਗਲੀ ਵੀਡੀਓ ਤੁਹਾਨੂੰ ਕਿਸ ਗੱਡੀ ਦੀ ਚਾਹੀਦੀ।